ਹਾਂ ਖਾਲਸਾ ਜੀ, ਕੀ ਨਾਮ ਹੈ ਆਪਣਾ ਸਰ?
ਦਾ ਨਾਮ ਗੁਰਮੇਲ ਸਿੰਘ ਖਾਲਸਾ ਹੈ ਜੀ। ਮੈਂ ex serviceman Indian Air Force ਔਰ retired manager from State Bank of India, also Kotak Life Insurance the financial advisor ਰਿਹਾ ਮੈਂ। State bank of India the SC ST ਜਥੇਬੰਦੀ ਦਾ ਡਿਪਟੀ ਜਨਰਲ ਸੈਕਟਰੀ ਰਿਹਾ। 2011 ਵਿੱਚ ਇੱਥੋਂ 30 31 ਸਾਲ ਦੀ ਸਰਵਿਸ ਕਰਕੇ ਲੋਕਲ SBI Khanna branch ਤੋਂ ਰਿਟਾਇਰ ਹੋਇਆ।
ਕਿਹੜਾ ਪਿੰਡ ਹੈ ਸਰ ਤੁਹਾਡਾ?
ਮੇਰਾ ਪਿੰਡ ਬੂਲੇਪੁਰ ਹੈ ਜੀ, ਆਪੋਜ਼ਿਟ ਮਾਰਕਫੈੱਡ ਫੋਕਲ ਪੁਆਇੰਟ।
ਕੀ ਮੁੱਦਾ ਹੈ ਸਰ ਤੁਹਾਡੇ ਜੀ?
ਮੁੱਦਾ ਇਹ ਹੈ ਜੀ, ਆਪ ਸਭ ਨੂੰ ਪਤਾ, ਆਪਨੇ ਪਿੱਛੇ ਕਵਰੇਜ ਕਰੀ ਹੈ, ਜਦੋਂ ਪੰਚਾਇਤੀ ਇਲੈਕਸ਼ਨਾਂ ਵਾਸਤੇ ਨੋਮੀਨੇਸ਼ਨ ਸ਼ੁਰੂ ਹੋਈ ਹੈ ਤਾਂ ਆਪ ਸਰਕਾਰ, ਜਿਹਦੇ ਤੇ ਸਾਨੂੰ ਬਹੁਤ ਵੱਡਾ ਮਾਣ ਸੀ, ਕਿਤੇ ਲੋਕਾਂ ਨੂੰ ਇਨਸਾਫ ਦੇ ਕੇ ਭੇਦਭਾਵ ਰਹਿਤ ਜਿਹੜੀਆਂ ਸੰਮਤੀ ਨਾਲ ਪੰਚਾਇਤਾਂ ਬਣਾਈਆਂ ਨੇ, ਪਰ ਉਹ ਤੋਂ ਇਹ ਕਿਤੇ ਅਕਾਲੀ ਦਲ ਨਾਲੋਂ ਵੀ ਅੱਗੇ ਗਾਹਾਂ ਲੰਘ ਗਈ। ਸਾਡਾ ਇਹ ਮਤਲਬ ਸਾਡਾ ਕੌੜਾ ਤਜਰਬਾ ਹੈ। ਅਸੀਂ ਪਿੰਡਾਂ ਦੇ ਵਿੱਚੋਂ ਸਰਵੇ ਕਰਨ ਦੀ ਕੋਸ਼ਿਸ਼ ਕਰੀ ਹੈ। ਕੁਛ ਹੱਦ ਤੱਕ ਸਾਨੂੰ ਸਾਡੇ ਕੋਲ ਇਨਫੋਰਮੇਸ਼ਨਾਂ ਆਈਆਂ ਨੇ ਵੀ ਪਿੰਡਾਂ ਵਿੱਚ ਵਧੀਕੀਆਂ ਹੋਈਆਂ, ਜ਼ਿਆਦਤੀ ਹੋਈਆਂ। ਇਸ ਦੇ ਬਜਾਏ ਕਬੀਰ ਸਾਹਿਬ ਦਾ ਸ਼ਬਦ ਹੈ, ਕਬੀਰ ਜੋਰ ਕੀਏ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ, ਦਫ਼ਤਰ ਲੇਖਾ ਨਿਕਸੈ, ਮਾਰ ਮੋਹ ਮੂੰਹ ਖਾਏ। ਸੋ ਇਹ ਧੱਕੇਸ਼ਾਹੀ ਇੱਕ ਜ਼ੁਲਮ ਹੈ, ਇਹਦਾ ਸਾਨੂੰ ਅਕਾਲ ਪੁਰਖ ਰੱਬ ਦੀ ਦਰਗਾਹ ਦੇ ਵਿੱਚ ਲੇਖਾ ਦੇਣਾ ਪੈਣਾ।
ਤੇ ਸਰ, ਕੀ ਸੀ ਤੁਹਾਡਾ ਜਿਹੜਾ ਮੋਟਿਵ ਸੀ ਜਿਹੜਾ ਅੱਜ ਤੇ ਆਪਣੇ ਪਿੰਡ ਨੂੰ ਲੈ ਕੇ ਜਾਂ ਤੁਸੀਂ ਅੱਜ ਬੁਲਾਇਆ ਇੱਥੇ ਪ੍ਰੈਸ ਨੂੰ, ਕੀ ਮੁੱਦਾ ਕੀ ਹੈ ਤੁਹਾਡਾ?
ਉਹ ਮਸਲਾ ਇਹ ਹੈ ਜੀ, ਤੇ ਜਦ ਵੀ ਪਿੰਡਾਂ 'ਚ ਸਾਡੀਆਂ ਜਾਤੀਆਂ ਸਾਡੇ ਨੋਟਿਸ 'ਚ ਆਇਆ, ਤੁਹਾਡੇ ਮੀਡੀਅਮ ਚੈਨਲ ਦੇ ਰਾਹੀਂ ਅਸੀਂ ਆਪਣੀ ਆਵਾਜ਼ ਬੁਲੰਦ ਕਰੀ, ਤਾਂ ਉਹਦੇ ਜਿੱਥੇ ਜਿੱਥੇ ਕੋਈ ਆਵਾਜ਼ ਗਈ, ਤਰਨ ਤਾਰਨ ਦਾ ਇਲਾਕਾ ਹੈ, ਘੁੰਗਰਾਲੀ ਵਿੱਚ ਵੀ ਹੋਇਆ ਹੈ, ਕੌੜੀ ਵਿੱਚ ਸਾਡੇ ਜਨਰਲ ਸਾਹਿਬ ਲਾਭ ਸਿੰਘ ਜੀ ਬੈਠੇ ਨੇ ਸਤਿਕਾਰਯੋਗ, ਜੋ ਐਗਜ਼ੈਕਟਿਵ ਮੈਂਬਰ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਾਹਿਬ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ। ਦਾਸ ਵੀ ਖੰਨੇ ਸਰਕਲ ਦਾ ਪ੍ਰਧਾਨ ਹੈ ਸ਼੍ਰੋਮਣੀ ਅਕਾਲੀ ਦਲ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ। ਸੋ ਇਹਨਾਂ ਨੇ ਵੀ ਕੌੜੀ ਦੇ ਹੱਕ ਦੇ ਵਿੱਚ, ਜਿੱਥੇ ਕਿ 7-8 ਵਾਰੀ ਵੋਟਾਂ ਪੈ ਚੁੱਕੀਆਂ ਨੇ, ਅੱਜ ਤੱਕ ਉੱਥੇ ਕਿਸੇ SC ST lady ਨੂੰ ਰਿਜ਼ਰਵੇਸ਼ਨ ਦਾ ਨਿੱਘ ਮਾਣਨ ਦਾ ਸਮਾਂ ਨਹੀਂ ਮਿਲਿਆ। ਸੋ ਇਹ ਅਸੀਂ ਆਵਾਜ਼ਾਂ ਚੱਕੀਆਂ ਨੇ, ਤਾਂ ਉਹ ਜਿੱਥੇ ਤੱਕ ਕਿਤੇ ਗਈ ਹੈ, ਕੁਝ ਥਾਵਾਂ ਤੇ ਇਹਦਾ ਬਦਲਾਅ ਆਇਆ, ਉਹਦਾ ਬਾਣੀ ਦਾ ਅਸਰ ਹੋਇਆ। ਕਾਰਨ ਬਹੁਤ ਇੱਕ ਉੱਥੇ ਜਿਹਨਾਂ ਕਿ ਜਿਵੇਂ ਆਪਣੇ ਸਰਪੰਚ, ਆਪਣੇ ਪੰਚ, ਆਪ ਨੇ ਸੁਣਿਆ ਬੀਤੇ ਸਮੇਂ ਵਿੱਚ ਇੱਕ ਦੋ ਪਾਰਟੀਆਂ ਦੇ ਬੰਦਿਆਂ ਦਾ ਕਤਲ ਵੀ ਹੋਇਆ, ਤੋ ਜੋ ਬਹੁਤ ਅਸੀਂ ਉਹਨੂੰ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਇਹ ਆਪਾਂ ਇਹ ਲੜਨ ਦਾ ਮੈਦਾਨ ਨਹੀਂ, ਇਹ ਵੋਟ ਦਾ ਬੈਟਲ ਹੈ। ਆਪਾਂ ਉਸ ਆਪਣਾ ਯਤਨ ਕਰੀਏ ਵੋਟ ਦੇ ਬੈਟਲ ਵਿੱਚ ਲੋਕਾਂ ਨੂੰ ਆਪਣੇ ਮੁੱਦੇ ਸਮਝਾ ਕੇ, ਉਹਨਾਂ ਦੇ ਪੱਖ ਦੇ ਵਿੱਚ ਬੋਲ ਕੇ, ਹਮਾਇਤ ਕਰਕੇ ਆਪਾਂ ਉਹਨੂੰ ਮਤਲਬ ਉਹਨਾਂ ਦੇ ਆਪਣਾ ਮਨ ਜਿੱਤੀਏ, ਤਾਂ ਕਿ ਤੁਸੀਂ ਆਪਣੀ ਸਰਕਾਰ ਬਣਾ ਸਕਦੇ ਹੋ। ਹੁਣ ਜਿੱਥੇ ਪਿੰਡਾਂ ਦੇ ਵਿੱਚ ਵਾਰਡਬੰਦੀ ਹੋਈ ਹੈ, ਆਖਰੀ ਸਮੇਂ ਤੱਕ ਵਾਰਡਬੰਦੀ ਤੋਂ ਇਹ ਸਰਕਾਰ, ਆਪ ਸਰਕਾਰ ਇੰਨੀ ਖੁੰਝੀ ਹੈ। ਇਹਨਾਂ ਨੇ ਅੱਗੇ ਕੀ ਕਰਮ ਕੀਤਾ, ਕਾਹਲੀ ਅੱਗੇ ਜਿਵੇਂ ਕਹਿੰਦੇ ਟੋਏ, ਇਹਨਾਂ ਨੇ ਪਰਿਵਾਰਾਂ ਦੇ ਪਰਿਵਾਰ ਪਾੜ ਕੇ ਦੋ ਦੋ ਤਿੰਨ ਤਿੰਨ ਵਾਰਡਾਂ ਵਿੱਚ ਵੰਡਤੇ। ਇੱਕ ਪਰਿਵਾਰ ਪਾੜ ਕੇ ਉਹਦੇ ਵਿੱਚੋਂ ਸਪਲਿਟ ਕਰਕੇ ਅੱਧੇ ਤਿਹਾਈ, ਦੋ ਤਿਹਾਈ ਹਿੱਸੇ ਬਣਾ ਕੇ ਅਲੱਗ-ਅਲੱਗ ਵਾਰਡਾਂ 'ਚ ਪਾੜ। ਸੋ ਇਸ ਤਰ੍ਹਾਂ ਦੀਆਂ ਕਈ ਕਿਸਮ ਦੀਆਂ, ਮੈਂ ਤੁਹਾਨੂੰ ਇੱਕ ਜਾਤੀਆਂ ਕੌੜੀ ਸਾਹਿਬ, ਸਾਡੇ ਜਨਰਲ ਸਾਹਿਬ ਬੈਠੇ ਨੇ, ਇਹਨਾਂ ਨੇ ਮੁੱਦਾ ਉਠਾਇਆ, ਬਲਕਿ ਰਾਤ ਕੋਰਟ ਤੱਕ ਵੀ ਗਏ। ਸੋ ਇਹ ਨਾ ਬਰਦਾਸ਼ਤ ਦੇ ਕਾਬਲ ਨੇ। ਦਾਸ ਨਾਲ ਵੀ ਅਜਿਹਾ ਇੱਕ ਘਟਨਾ, ਮੈਂ ਬੁੱਲੇਪੁਰ ਨਾਲ ਸੰਬੰਧ ਰੱਖਦਾ, ਮੈਂ ਐਸਸੀ ਕੈਟਾਗਰੀ ਨਾਲ ਬਿਲੋਂਗ ਕਰਦਾ, ਔਰ ਜੋ ਇਹਨਾਂ ਨੇ ਸਾਨੂੰ ਗੱਲ ਚੱਲੀ ਕਿ ਸੰਮਤੀ ਸਾਨੂੰ ਪਤਾ ਲੱਗਿਆ ਹੋ ਰਹੀ ਹੈ, ਬਹੁਤ ਵਧੀਆ, ਮੈਂ ਬੜੀ ਖੁਸ਼ੀ ਮਨਾਈ। ਇੱਕ ਤਾਂ ਇਹਦੇ ਨਾਲ ਪਿੰਡਾਂ 'ਚ ਟਸਲ ਘਟਦੀ ਹੈ, ਠੀਕ ਹੈ ਜੀ, ਦੂਸਰਾ ਸਰਕਾਰਾਂ ਦੇ ਖਰਚੇ ਘਟਦੇ ਨੇ। ਸੋ ਉਸ ਮੈਂ ਬੜਾ ਸ਼ੁਕਰ ਮਨਾ, ਪਰ ਬੜੇ ਨੂੰ ਅਫਸੋਸ ਨਾਲ ਕਹਿਣਾ ਪੈਂਦਾ, ਚਾਹੇ ਤਾਂ ਇਹ ਸਮਝ ਲਓ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, ਜੋ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਦੀ ਹੈ, ਚਾਹੇ ਹਿੰਦੂ ਵੀਰ ਨੇ, ਚਾਹੇ ਮੁਸਲਿਮ ਵੀਰ ਨੇ, ਚਾਹੇ ਈਸਾਈ ਨੇ, ਚਾਹੇ ਬੋਧੀ ਨੇ, ਚਾਹੇ ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦੇ ਨੇ। ਸਰਦਾਰ ਲਾਭ ਸਿੰਘ ਨੇ ਕੌੜੀ ਪਿੰਡ ਤੋਂ ਐਸਸੀ ਐਸਟੀਆਂ ਦੀ ਪੂਰੀ ਡਟ ਕੇ ਮਦਦ ਕਰੀ ਹੈ ਔਰ ਉਹਨਾਂ ਦੇ ਨਾਲ ਅੱਜ ਖੜੇ ਨੇ। ਪਰ ਸਾਡੇ ਪਿੰਡ ਵਿੱਚ ਇਹ ਹੋਇਆ, ਮੈਂ ਇਸ ਨੂੰ ਬੜੇ ਦੁਖੀ ਭਰੇ ਮਨ ਦੇ ਨਾਲ ਗੱਲ ਕਹਿਣਾ, ਜਦ ਕਿ ਸਾਨੂੰ ਕਿਸੇ ਨਾਲ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਪਰੰਤੂ ਸਾਨੂੰ ਉਸ ਪਿੰਡ ਦਾ ਵਸਨੀਕ, ਮੈਂ ਇੰਡੀਅਨ ਏਅਰ ਫੋਰਸ ਤੋਂ ਰਿਟਾਇਰ ਹਾਂ, ਮੇਰਾ ਸਾਰਾ ਐਡਰੈਸ ਪਿੰਡ ਦਾ, ਮੇਰੀ ਬੈਂਕ ਦੇ ਵਿੱਚ ਜੋ ਵੀ ਕਾਪੀਆਂ ਦੇ ਖਾਤਿਆਂ 'ਚ ਐਡਰੈਸ ਆ ਮੇਰੇ ਪਿੰਡ ਦਾ, ਠੀਕ ਹੈ ਜੀ। ਮੇਰੇ ਕੋਲ ID card ਆ, ਉਹ ਵੀ ਮੇਰੇ ਪਿੰਡ ਦਾ, ਏਅਰ ਫੋਰਸ ਦਾ। ਸੋ ਮੈਨੂੰ ਸਮਝ ਨਹੀਂ ਆਉਂਦੀ ਇਹ ਕੀ ਕਰ ਰਹੇ ਨੇ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ ਤਾਂ ਗੁਰਬਾਣੀ ਦੀਆਂ ਤੁਕਾਂ ਕੀ ਕਹਿੰਦੀਆਂ ਨੇ ਵੀ ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਜਿਹੜਾ ਪਾਰ ਬ੍ਰਹਮ ਨੂੰ ਸਿਮਰਦਾ ਹੈ, ਸਹੀ ਮਾਇਨਿਆਂ ਵਿੱਚ ਉਹ ਪਵਿੱਤਰ ਹੈ, ਪਾਕ ਹੈ, ਬ੍ਰਾਹਮਣ ਕਹਾਉਂਦਾ ਹੈ। ਨਹੀਂ ਹੋਣੇ ਅਮਲਾਂ ਦੇ ਨਾਲ ਨਿਬੇੜੇ, ਜਾਤ ਕਿਸੇ ਪੁੱਛਣੀ ਨਹੀਂ, ਉੱਥੇ ਕਿਸੇ ਨੇ ਜਾਤ ਨਹੀਂ। ਤਬ ਕੁਲ ਕਿਸ ਕਾ ਲਾਜਸੀ, ਜਬ ਲੈ ਧਰੇ ਮਸਾਣ। ਉੱਥੇ ਉਸੇ ਹਰ ਇੱਕ ਨੇ ਜਾਣਾ, ਮੜ੍ਹੀਆਂ 'ਚ ਮੈਂ ਵੀ ਜਾਣਾ, ਤੁਸੀਂ ਵੀ ਜਾਣਾ, ਸਰਦਾਰ ਲਾਭ ਸਿੰਘ ਨੇ ਵੀ ਜਾਣਾ। ਉੱਥੇ ਕਿਸੇ ਨੇ ਜਾਤ ਪਾਤ ਨਹੀਂ, ਕੁਛ ਨਹੀਂ। ਅਸੀਂ ਕਿਉਂ ਇਹਨਾਂ ਚੀਜ਼ਾਂ 'ਚ ਗ੍ਰਸਤ ਹਾਂ? ਸੋ ਇਹ ਵੀ ਹੈ, ਗਰੀਬਾਂ ਉੱਪਰ ਜੇ ਖਿੰਝੇ ਦਾੜ੍ਹੀ, ਜੇ ਕੋਈ ਮੁੱਛਾਂ ਚਾੜ੍ਹਦਾ ਵੀ ਮੈਂ ਹੀ ਆ ਬੜਾ, ਠੀਕ ਹੈ, ਧਾਕ ਇੱਥੇ ਦਿਖਾ ਸਕਦੇ ਨੇ, ਪਰ ਉੱਥੇ ਨਿਆਂ ਹੋਣਾ।
ਗਰੀਬਾਂ ਉੱਪਰ ਜੇ ਖਿੰਝੇ ਦਾੜੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ, ਸੱਚਾ ਨਿਆਉ ਕਰੇ ਕਰਤਾਰ, ਦਾਸ ਆਪਣੇ ਕੀ ਰਾਖਣਹਾਰ। ਜਿਹੜਾ ਉਹਦਾ ਪ੍ਰੇਮੀ, ਅਸੀਂ ਤਾਂ ਕੋਹਾਂ ਦੂਰ ਬੈਠੇ ਹਾਂ। ਬਾਬੇ ਨਾਨਕ ਨੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਦਿਖਾਵੇ ਦੇ ਮੱਥੇ ਟੇਕਦੇ ਹਾਂ ਅਸੀਂ, ਗੁਰਬਾਣੀ ਨੂੰ ਆਧਾਰ ਜੀਵਨ ਦਾ ਨਹੀਂ ਮੰਨ ਰਹੇ। ਸੋ ਇੰਨੀਆਂ ਕੁ ਮੇਰੀਆਂ ਮੈਂ ਤੁਹਾਡਾ ਮੋਸਟ welcome ਕਰਦਾ, ਮੇਰੇ ਕੋਲ ਆਇਆ। ਕੁੱਲ ਪੰਜਾਬ ਦੇ ਵਿੱਚ ਇਹ ਜਿਹੜੀਆਂ ਧਾਂਦਲੀਆਂ ਹੋਈਆਂ ਨੇ, ਜੋ ਕਿ ਜ਼ੁਲਮ ਹੈ, ਇਹ ਮਤ ਭੁੱਲਣ ਕਿਤੇ ਸਾਨੂੰ, ਅਸੀਂ ਐਦਾਂ ਹੀ ਮਤਲਬ ਇਹ ਚੋਂ ਹਾਂ ਨਿਕਲ ਜਾਵਾਂਗੇ ਤੇ ਇਹਦਾ ਲੇਖਾ ਦੇਣਾ ਪੈਣਾ। ਇਸ ਨਾਲ ਜਾਤੀ ਜ਼ੁਲਮ ਕਰਨ ਦੇ ਨਾਲ ਤੇ ਸਾਡੇ ਤੇ ਬਹੁਤ ਕੋਈ ਕਿਸਮ ਦੇ ਕਲੰਕ ਲੱਗਦੇ। ਮੇਰੇ ਪਿੰਡ ਵਿੱਚ ਸੰਮਤੀ ਹੋਈ ਹੈ ਜੀ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ, ਕਾਂਗਰਸ, ਉਹਨਾਂ ਨੇ ਆਪਣਾ ਸੰਧੀ ਕਰਕੇ ਇਹ ਪੰਚਾਇਤ ਬਣਾ ਲਈ ਹੈ। ਪਰ ਮੈਨੂੰ ਦਾਸ ਗੁਰਮੇਲ ਸਿੰਘ ਖਾਲਸੇ ਨੂੰ ਇਹ ਤੋਂ ਦਰਕਿਨਾਰੇ ਕੀਤਾ ਹੈ, ਨਾ ਸਾਨੂੰ ਵਿੱਚ ਲੈ ਗਿਆ, ਕਿਉਂਕਿ ਅੱਜ ਮੈਂ 73 ਸਾਲ ਦਾ ਹੋ ਗਿਆ। ਮੈਂ ਏਅਰ ਫੋਰਸ ਵਿੱਚ ਵੀ ਨੌਕਰੀ ਕਰ ਲਈ, 30 31 ਸਾਲ ਸਟੇਟ ਬੈਂਕ ਆਫ ਇੰਡੀਆ 'ਚ ਵੀ ਨੌਕਰੀ ਕਰ ਲਈ। ਮੇਰੀ ਕਿਸੇ ਨਾਲ ਕੋਈ ਗਿਲਾ ਨਹੀਂ। ਮੈਂ ਤੁਹਾਡੇ ਮਾਧਿਅਮ ਤੇ ਇੱਕ ਸੁਨੇਹਾ ਦੇਣਾ ਚਾਹੁੰਦਾ ਪਿੰਡ 'ਚੋਂ ਜਿਹੜੇ ਅੱਜ ਉਹਨਾਂ ਨੇ ਆਪਣੇ ਮਨਮਰਜ਼ੀ ਨਾਲ ਚੁਣੀ ਹੈ ਪੰਚਾਇਤ, ਮੈਂ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਮੇਰੇ ਵੀਰਾਂ ਨੂੰ ਵੀ ਭਰਾਵੋ, ਇਹ ਆਪਾਂ ਜਿਹੜੀਆਂ ਆਪਾਂ ਮਨਮਾਨੀਆਂ ਕਰਦੇ ਹਾਂ, ਇਹਨਾਂ ਸਾਡੀ ਕੋਈ ਚੰਗੀ ਗੁੱਡਵਿਲ ਨਹੀਂ ਬਣਦੀ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਕੱਲ੍ਹ ਨੂੰ ਅਗਰ ਕੋਈ, ਇਹ ਤਾਂ ਚਲੋ ਸੰਮਤੀ ਹੋ ਗਈ, ਅਗਰ ਕੱਲ੍ਹ ਸਾਡੇ ਵਿੱਚੋਂ ਕੋਈ MLA ਜਿੱਤਦਾ ਜਾਂ ਕੋਈ ਹੋਰ ਅਹੁਦਾ ਜਿੱਤਦਾ, ਤੇ ਮੈਂ I will be the first man, ਮੈਂ ਪਹਿਲਾ ਆਦਮੀ ਹੋਊਂਗਾ ਵਧੀਆ ਮਿਠਾਈ ਦਾ ਡੱਬਾ ਲੈ ਕੇ ਉਸ ਦੇ ਘਰ ਜਾ ਕੇ ਸਾਰੇ ਗਿਲੇ ਸ਼ਿਕਵੇ ਭੁੱਲ ਕੇ ਉਹਨੂੰ ਆਪਣਾ ਸਮਝ ਕੇ ਸਿਰ ਨਿਵਾ ਕੇ ਕਦਮ ਚੱਲ ਕੇ ਕੱਲਾ ਪੁੱਟ ਕੇ ਉਹਦੇ ਘਰ ਤੱਕ ਜਾ ਕੇ ਉਹਨੂੰ ਵਧਾਈ ਦਊਂਗਾ, ਨਾਲੇ ਮੈਂ ਮੂੰਹ ਮਿੱਠਾ ਕਰਾਂਗਾ। ਪਰਮਾਤਮਾ ਉਹਨਾਂ ਨੂੰ ਕਾਮਯਾਬ। ਆਪ ਨੂੰ ਅੱਗੇ ਦੱਸ ਦਈਏ ਵੀ ਜੋ ਵੀ ਪੰਜਾਬ ਦੇ ਵਿੱਚ ਭੇਦਭਾਵ ਹੋਇਆ, ਧੱਕੇਸ਼ਾਹੀ ਹੋਈ ਹੈ, ਇਹ ਕਿਸਮ ਦਾ ਮਤਲਬ ਨਾ ਸਹਿਣਯੋਗ ਜ਼ੁਲਮ ਹੈ। ਇਹ ਸਾਡੇ ਪਾਰਟੀ ਦੇ ਜਿਹੜੇ ਨੇ ਪ੍ਰਧਾਨ ਸਾਹਿਬ, ਜੋ ਇੱਕ ਮੈਂ ਸਮਝਦਾ ਨਿਧੜਕ ਜਰਨੈਲ ਹੈ, ਬੇਬਾਕੀ ਨਾਲ ਬੋਲਦੇ ਆ, ਨਾ ਰੁਕਦੇ ਆ, ਨਾ ਝੁਕਦੇ ਆ, ਨਾ ਕਿਸੇ ਦੀ ਈਨ ਮੰਨਦੇ ਆ। ਅਸੀਂ ਉਹਨਾਂ ਦੇ, ਮੈਂ ਉਸ ਨੂੰ ਉਹਦੀ ਉਸ ਗੱਲ ਦਾ ਕਾਇਲ ਹੈ, ਜਦ 1984 ਵਿੱਚ ਹਮਲਾ ਤਾਂ ਉਹਨਾਂ ਨੇ DIG ਦੇ ਉਹਨਾਂ ਨੂੰ ਠੋਕਰ ਮਾਰਤੀ, ਸਿੱਖ ਤਾਂ ਸਾਰੇ ਕੌਣ ਆ, ਕਿਸੇ ਨੇ ਚਪੜਾਸੀ ਦਾ ਅਹੁਦਾ ਨਹੀਂ ਤਿਆਗਿਆ। ਅੱਜ ਤਾਂ ਆਪ ਦੇਖ ਲਓ ਵੀ ਕੀ ਕੁਝ ਹੋ ਰਿਹਾ, ਕਿੰਨਾ ਕੁ ਜਿਹੜੀ ਸਾਡੀ ਕੋਈ ਪੰਥਕ ਪਾਰਟੀ, ਕਿੰਨਾ ਕੁ ਸਾਡਾ ਘਾਣ ਹੋ ਚੁੱਕਿਆ। ਇਹਨੂੰ ਅਗਰ ਸਵਾਰਨਾ ਚਾਹੁੰਦੇ ਨੇ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਔਰ ਉਹ ਇਹ ਸ਼ਾਇਦ ਮੇਰੇ ਨਾਲ ਗਿਲਾ ਭੇਦਭਾਵ ਇਸ ਕਰਕੇ ਕੀਤਾ, ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ, ਮੈਂ ਖੰਨੇ ਸਰਕਲ ਦਾ ਪ੍ਰਧਾਨ ਹਾਂ।
ਦੂਜੇ ਵੀ ਹੈਗੇ, ਉਹ ਅਕਾਲੀ ਦਲ ਦੇ ਪ੍ਰਧਾਨ ਨੇ, ਮੁਬਾਰਕ ਹੈ ਉਹਨਾਂ ਨੂੰ ਉਹਦੇ ਦੀ, ਉਹਨਾਂ ਨੂੰ ਅਹੁਦੇ ਦੀ ਮੁਬਾਰਕ ਹੈ, ਸੇਵਾ ਮਿਲੀ।
ਕੋਰਟ ਜਾਵਾਂਗੇ ਗੱਲ ਕਰਕੇ।
ਅਸੀਂ ਜੋ ਇਹ ਕਰਿਆ, ਹਾਈਲਾਈਟ ਮਾਨ ਸਾਹਿਬ ਦੇ ਸਾਰੇ ਨੋਟਿਸ ਵਿੱਚ ਹੈ। ਸਮਾਂ ਪਾ ਕੇ ਹੋ ਸਕਦਾ ਸਮਾਂ ਵੱਧ ਇਹ ਸਾਡਾ ਮਸਲਾ ਅਸੀਂ ਆਪਣਾ ਹਾਈ ਕੋਰਟ ਤੱਕ ਵੀ ਲਿਜਾ ਸਕਦੇ ਹਾਂ। ਸਾਨੂੰ ਮਾਨ ਸਾਹਿਬ ਦੀ ਇਸ ਮਸਲੇ ਵਿੱਚ ਸਹਿਮਤੀ ਹੈ। ਅਗਰ ਨਾ ਇਹ ਭੇਦਭਾਵ ਦੂਰ ਹੋਇਆ, ਹਾਲ ਤਾਂ 15 ਤਰੀਕ ਨੂੰ ਵੋਟਾਂ ਪੈਣੀਆਂ ਨੇ, ਬੇਨਿਯਮੀਆਂ, ਬੇਇਨਸਾਫੀਆਂ, ਧੱਕੇਸ਼ਾਹੀਆਂ ਜੋ ਕੀਤੀਆਂ ਨੇ ਨਾ ਦੂਰ ਕੀਤੀਆਂ ਤਾਂ ਹੋ ਸਕਦਾ ਹੈ, ਸੰਭਵ ਹੈ ਤੇ ਅਸੀਂ ਕੋਰਟ ਦਾ ਦਰਵਾਜ਼ਾ ਖੜਕਾਈਏ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਰਜਾ ਲੈਣਾ, ਕੋਈ ਸ਼ਬਦ ਵੱਧ ਘੱਟ ਬੋਲਿਆ ਹੋਵੇ। ਸਾਰਿਆਂ ਨੂੰ ਸਤਿਕਾਰ ਸਹਿਤ, ਜਿੰਨੇ ਵੀ ਮੇਰੇ ਚੈਨਲ ਰਾਹੀਂ ਇਸ ਦਾਸ ਨਿਮਾਣੇ ਦੀ ਆਵਾਜ਼ ਸੁਣ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।